ਕੇਂਦਰ ਸਰਕਾਰ ਨੂੰ ਇੱਕ ਦਿਨ ਦਾ ਅਲਟੀਮੇਟਮ ਕਿਸਾਨ ਜਥੇਬੰਦੀਆਂ ਨੇ ਦਿੱਤਾ ਸੀ, ਉੱਥੇ ਹੀ ਅੱਜ ਨਾ ਹੀ ਕੋਈ ਗੱਲਬਾਤ ਹੋਈ ਤੇ ਜਿਸ ਤੋਂ ਬਾਅਦ ਹੁਣ ਕਿਸਾਨਾਂ ਨੇ ਸ਼ੰਭੂ ਬਾਰਡਰ ਤੋਂ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ ਹੈ। 101 ਕਿਸਾਨ ਅੱਜ ਫਿਰ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਰਵਾਨਾ ਹੋਣਗੇ। ਪੁਲਿਸ ਪ੍ਰਸ਼ਾਸਨ ਨਾਲ ਫਿਰ ਤੋਂ ਆਮੋ ਸਾਹਮਣਾ ਹੋ ਸਕਦਾ ਹੈ ਤੇ 11 ਵਜੇ ਕਿਸਾਨ ਜਿਹੜੇ ਕਿ ਦਿੱਲੀ ਵੱਲ ਨੂੰ ਤੁਰਨਗੇ ਤੇ ਜਿਸ ਤੋਂ ਬਾਅਦ ਉੱਥੇ ਹੀ ਕਿਸਾਨਾਂ ਦਾ ਪੁਲਿਸ ਪ੍ਰਸ਼ਾਸਨ ਦੇ ਨਾਲ ਆਮੋ ਸਾਹਮਣਾ ਹੋ ਸਕਦਾ ਹੈ। ਵੱਡੀ ਖਬਰ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਉੱਥੇ ਹੀ ਹੁਣ ਕੇਂਦਰ ਸਰਕਾਰ ਦੇ ਖਿਲਾਫ ਮੁੜ ਜਿਹੜੀ ਕਿ ਭੜਾਸ ਕਿਸਾਨ ਜਥੇਬੰਦੀਆਂ ਕੱਢ ਰਹੀਆਂ ਨੇ ਤੇ ਦੂਜੇ ਪਾਸੇ ਉੱਥੇ ਹੀ ਜਿਹੜਾ ਕਿ ਜਥੇਬੰਦੀਆਂ ਨੂੰ ਇੱਕ ਵੱਡੀ ਅਪੀਲ ਕਰ ਦਿੱਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਕੀ ਅਪੀਲ ਕੀਤੀ ਹੈ।
ਇਸ ਵਕਤ ਆਪਾਂ ਉਹ ਖਨੌਰੀ ਬਾਰਡਰ ਤੇ, ਜਿੱਥੇ 13 ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਮੋਰਚਾ ਚੱਲ ਰਿਹਾ, ਉਸ ਜਗ੍ਹਾ ਤੇ ਖੜੇ ਆ ਜਿੱਥੇ ਸ਼ੁਭਕਰਨ ਦੇ ਹਰਿਆਣਾ ਸਰਕਾਰ ਨੇ ਗੋਲੀ ਚਲਾਈ ਸੀ ਤੇ ਸ਼ੁਭਕਰਨ ਇਸ ਜਗ੍ਹਾ ਤੇ ਸ਼ਹੀਦ ਹੋਇਆ ਸੀ। ਪਰ ਉਸ ਤੋਂ ਤਰੀਕ ਤੋਂ ਲੈ ਕੇ 21 ਫਰਵਰੀ ਤੋਂ ਬਾਅਦ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ, ਜੇ ਉੱਪਰ ਕਹਿਣਾ ਹੋਵੇ ਬੀਜੇਪੀ ਸਰਕਾਰ ਨੇ ਜਾਣੇ ਕਿਸਾਨਾਂ ਲਈ ਕੁਝ ਸਬਕ ਨਹੀਂ ਸਿੱਖਿਆ, ਤਾਂ ਕਿਸਾਨਾਂ ਨੇ ਵੀ ਫਿਰ ਉਸ ਰੋਸ ਦੇ ਵਿੱਚ ਆ ਕੇ ਜਿਹੜੀ ਗਿਣਤੀ ਹੈ ਸਾਡੀ ਵੀ ਜਿੰਨੇ ਤੁਹਾਨੂੰ ਸਿਰ ਚਾਹੀਦੇ ਆ, ਅਸੀਂ ਸਿਰ ਦੇਣ ਨੂੰ ਤਿਆਰ ਆ। ਜੇ ਤੁਸੀਂ ਕਿਸਾਨਾਂ ਦੀਆਂ ਮੰਗਾਂ ਮੰਨਣ ਕੇ ਮੁੱਕਰਨਾ ਹੀ ਹੈ, ਲਾਗੂ ਕਰਨੀਆਂ ਹੀ ਨਹੀਂ ਆ, ਫਿਰ ਜਿਹੜਾ ਕਰੋੜਾਂ ਰੁਪਈਆ ਪਾਰਲੀਮੈਂਟ ਸੈਸ਼ਨ ਤੇ ਚਲਾ ਰਹੇ ਹੋ, ਜੇ ਲੋਕਾਂ ਦੀਆਂ ਸਹੂਲਤਾਂ ਵਾਸਤੇ ਦੇਸ਼ ਦੇ ਵਿੱਚ ਮਜ਼ਦੂਰ ਮਰ ਰਹੇ ਆ, ਕਿਸਾਨ ਮਰ ਰਹੇ ਨੇ, ਛੋਟੇ ਦੁਕਾਨਦਾਰ ਮਰ ਰਹੇ ਨੇ, ਜਾਂ ਉਹ ਸੈਸ਼ਨ ਦੇ ਵਿੱਚ ਕੋਈ ਇਹੋ ਜਿਹਾ ਬਜਟ ਹੀ ਨਹੀਂ ਲਿਆਉਣਾ, ਤਾਂ ਤੁਸੀਂ ਪੇਸ਼ ਹੀ ਅਡਾਨੀ ਅੰਬਾਨੀਆਂ ਦਾ ਕਰਨਾ। ਫਿਰ ਆ ਲੋਕਾਂ ਦੀ ਕਮਾਈ ਹੋਈ ਜਿਹੜੀ ਟੈਕਸਾਂ ਦੇ ਰੂਪ ਦੇ ਵਿੱਚ ਤੁਹਾਡੇ ਖਜ਼ਾਨੇ 'ਚ ਪੈਸੇ ਜਾਂਦੇ ਆ, ਤਾਂ ਇਹਦਾ ਮਤਲਬ ਇੱਕ ਓਪਨ ਤੁਸੀਂ ਲੁੱਟਣ ਦਾ ਏਰੀਆ ਬਣਾ ਸਕੇ ਹੋ। ਤਾਂ ਉਸ ਜਗ੍ਹਾ ਦੇ ਵਿੱਚੋਂ ਜਿਹੜੀ ਮੈਂ ਕਹਿਣ ਲੱਗਿਆ ਸੀ ਵੀ ਸਿਰਾਂ ਦੀ ਲੋੜ ਹੈ, ਤਾਂ ਭਰਾਵੋ ਫਿਰ ਬਹੁਤ ਵੱਡਾ ਕੀਮਤੀ ਜਿਹੜਾ ਪੂਰੇ ਭਾਰਤ ਦੇ ਵਿੱਚ ਇਹੋ ਜਿਹਾ ਕੋਈ ਨਾ ਕਿਸਾਨ ਆਇਆ ਨਾ ਆਗੂ ਕੋਈ ਪੈਦਾ ਹੋਇਆ, ਪਰ ਪੈਦਾ ਬਥੇਰੇ ਹੋਏ ਹੋਣਗੇ ਅਮਲ ਦੇ ਵਿੱਚ ਲੜ ਕੇ। ਮੈਨੂੰ ਨਹੀਂ ਦਿਸਦਾ ਜਦੋਂ ਤੋਂ 84 ਤੋਂ ਲੈ ਕੇ ਕਿ ਕੋਈ ਇਹੋ ਜਿਹਾ ਲੀਡਰ ਕੋਈ ਮੰਗ ਮਨਾ ਦਿੱਤੀ ਹੋਵੇ ਸਿਰਫ ਆਪ ਦੀ ਪੂਰਤੀ ਲਈ, ਆਪ ਦੇ ਵਿਚਾਰ ਲਈ ਜਾਂ ਆਪ ਦੀ ਪਾਰਟੀ ਲਈ। ਇੰਨਾ ਤਾਂ ਕੁਝ ਕੀਤਾ ਹੋਣਾ, ਪਰ ਆ ਜਿਹੜੇ ਪੂਰੇ ਭਾਰਤ ਦੇ ਲੋਕ ਕਰਜ਼ੇ 'ਚ ਫਸੇ ਹੋਏ ਨੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਹੋਈ, ਆ ਝੋਨੇ ਦੀ ਪਰਾਲੀ ਦੇ ਲੋਕਾਂ ਤੇ ਪਰਚੇ ਹੋ ਰਹੇ ਆ, ਇਹ ਜਿਹੇ ਜਿਹੜੇ ਮੁੱਦਿਆਂ ਤੇ ਅਸੀਂ 12 ਮੰਗਾਂ ਤੇ ਲੈ ਕੇ ਬੈਠ ਰਹੇ ਆ, ਉਹਦੇ ਵਿੱਚੋਂ ਇਹਨੂੰ ਲਾਗੂ ਕਰਵਾਉਣ ਲਈ ਮੁੱਕਰੀ ਹੋਈ ਸਰਕਾਰ ਨੂੰ ਉਸ ਆਨੇ ਵਾਲੇ ਥਾਂ ਲਿਆਉਣ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਨੇ। ਭਰਾਵੋ, ਤੁਸੀਂ ਹਜੇ ਵੀ ਇਹਨੂੰ ਇਹ ਦੇਖਦੇ ਹੋ ਦੂਜਿਆਂ ਨਾਲ ਮਿਲਾ ਕੇ, ਵੀ ਫਲਾਨਾ ਬੈਠਾ ਸੀ, ਫਲਾਨਾ ਬੈਠਾ ਸੀ, ਉਹ ਕੀ ਹੋਇਆ? ਅਸੀਂ ਜਿਹੜੀ ਇਮਾਨਦਾਰੀ ਦੇ ਨਾਲ 100% ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੀ ਆਪਦੀ ਜਾਨ ਹੈ ਉਹ ਦਾਅ ਤੇ ਲਾਈ ਹੋਈ ਹੈ ਕਿ ਜਾਂ ਤਾਂ ਕੇਂਦਰ ਸਰਕਾਰ ਸਾਡੀਆਂ ਮੰਗਾਂ ਲਾਗੂ ਕਰੇ, ਨਹੀਂ ਅਸੀਂ ਡੈੱਡ ਬਾਡੀ ਜਿਹੜੀ ਇਸੇ ਥਾਂ ਰੱਖਾਂਗੇ। ਅਗਲੀ ਜਿਹੜੀ ਪੜਾਅ ਹੈਗਾ ਸਾਡਾ ਮਰਨ ਵਰਤ ਆਗੂਆਂ ਦਾ, ਉਹ ਲੜੀਵਾਰ ਚੱਲੀ ਜਾਊਗਾ, ਸੰਸਕਾਰ ਨਹੀਂ ਕਰਾਂਗੇ। ਭਰਾਵੋ, ਹਕੀਕਤ ਇਹ ਹੈ ਕਿ ਅੱਜ 13ਵੇਂ ਦਿਨ 'ਚ ਜਿਹੇ ਜਿਹੀ ਉਹਨਾਂ ਦੀ ਸਥਿਤੀ ਹੈ, ਜਿਹੜੀ ਸਿਹਤ ਹੈ, ਉਹ ਅਚਾਨਕ ਉਹਨੂੰ ਰੁਕ ਨਹੀਂ ਰਹੀ ਉਹਨਾਂ ਦੀ ਅੰਦਰੋਂ, ਤਾਂ ਸਿਹਤ ਡਾਊਨ ਹੋਣ ਕਰਕੇ ਤਾਂ ਭਰਾਵੋ ਆਪਣਾ ਫਰਜ਼ ਬਣਦਾ ਬਾਰਡਰਾਂ ਤੇ ਆਈਏ, ਘਰਾਂ ਚੋਂ ਨਿਕਲ ਗਏ। ਜੇ ਅਸੀਂ ਮੰਗਾਂ ਨਾ ਲਾਗੂ ਕਰਵਾ ਸਕੇ, ਇਸ ਆਗੂ ਦੇ ਤੁਸੀਂ ਉਹਦੀ ਪੜਚੋਲ ਕਰਕੇ, ਪਛਾਣ ਕਰਕੇ ਭੁਲੇਖੇ 'ਚ ਰਹੇ, ਬਹੁਤ ਵੱਡਾ ਭਾਰਤ ਦੇ ਕਿਸਾਨਾਂ ਦਾ ਨੁਕਸਾਨ ਹੋਊਗਾ। ਮੈਂ ਖਾਸ ਕਰਕੇ ਸਾਡੇ ਬੁੱਧੀਜੀਵੀ, ਸਾਡੇ ਕਲਾਕਾਰ, ਸਾਡੇ ਪੱਤਰਕਾਰ, ਜਿੰਨੇ ਵੀ ਤੁਸੀਂ ਪਿਆਰ ਕਰਦੇ ਹੋ ਇਸ ਮੰਗਾਂ ਵੱਲ, ਨਾ ਇਹ ਮੰਗ ਡੱਲੇਵਾਲ ਦੀ ਹੈ, ਨਾ ਮੰਗ ਇਹ ਪੰਧੇਰ ਦੀ ਹੈ, ਜਿਹੜੀਆਂ 12 ਮੰਗਾਂ ਸਾਡੇ ਲੋਕਾਂ ਦੀਆਂ, ਜਿਹੜੀ ਜ਼ਮੀਨ ਹੈ ਬਚਾਉਣੀ ਹੈ, ਅਡਾਨੀ ਅੰਬਾਨੀ ਕੋਲੇ ਜਾਣੀ ਹੈ, ਇਹ ਮੰਗਾਂ ਲਾਗੂ ਕਰਾਉਣ ਲਈ ਲੱਖ ਸਾਡੇ ਮਤਭੇਦ ਹੋਣਗੇ, ਲੱਖ ਸਾਡੇ ਆਪ ਦੀ ਗੁੱਸੇ ਗਿਲੇ ਹੋਣਗੇ, ਪਰ ਜਿਹੜੀ ਕੇਂਦਰ ਨਾਲ ਸਾਡੀ ਲੜਾਈ ਹੈ, ਇਹਦੇ ਨਾਲ ਮੈਨੂੰ ਨਹੀਂ ਲੱਗਦਾ ਸਾਡਾ ਕੋਈ ਮਤਭੇਦ ਹੋਊਗਾ, ਨਾ ਕੋਈ ਗੁੱਸਾ ਹੋਊਗਾ। ਭਰਾਵੋ, ਇਹ ਲਾਗੂ ਕਰਵਾਉਣ ਲਈ ਆਓ ਸੜਕਾਂ ਤੇ ਨਿਕਲ ਗਏ।